ਹੈਲੋ ਪਾਪਾ ਜੀ। ਹੈਲੋ, ਸਤਿ ਸ਼੍ਰੀ ਅਕਾਲ ਬੁਲਾ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਾਉਣ ਦਾ ਸੰਧਾਰਾ ਲੈ ਕੇ ਆਏ ਆ। ਚਲੋ ਆ ਜਾਂਦੇ ਵਿਚਾਰੇ ਜਿੰਨਾ ਚਿਰ ਹੈਗੇ ਹੈਗੇ। ਤੇ ਐਂ ਤਾਂ ਚਲੋ ਜਵਾਕ ਵੀ ਆ ਜਾਂਦੇ, ਪਰ ਇਹ ਲੈ ਕੇ ਆਉਂਦੇ ਆ ਆਪਦੇ ਹੱਥ ਨਾਲ ਹਰੇਕ ਚੀਜ਼ ਬਣਾ ਕੇ, ਮੱਠੀਆਂ ਬਣਾ ਕੇ ਲੈ ਕੇ ਆਏ ਆ। ਤੇ ਆਉਣਾ ਤਾਂ ਬੀਬੀ ਨੇ ਵੀ ਸੀ, ਬੀਬੀ ਭੈਣ ਕੋਲੇ ਰੁਕ ਗਈ, ਉਹਦਾ ਚਿੱਤ ਨਹੀਂ ਠੀਕ ਸੀਗਾ। ਤੇ ਹੁਣ ਅਸੀਂ ਪਿਓ ਧੀ ਪੀਂਦੇ ਆ ਚਾਹ, ਪਾਪਾ ਜੀ ਹੁਣੀ ਆਏ ਹੈਗੇ। ਤੇ ਫੇਰ ਦਿਖਾਊਂ ਤੁਹਾਨੂੰ ਮੱਠੀਆਂ। ਹੈਗਾ ਪਾਪਾ ਤਾਂ।
ਬਾਏ। ਆਏ ਕਰੇ। ਆ ਚਲੀ। ਹੈਲੋ ਕਰਦੇ, ਹੈਲੋ, ਹੈਲੋ।
ਇਹ ਬੀਬੀ ਨਾਲ ਹੀ ਲਿਹਾਜ਼ ਵਾਲੀ ਇਹਦੀ।
ਤੇ ਕਿ ਮਤਲਬ ਜਾਣਾ। ਹੈਲੋ, ਹੈਲੋ ਕਰਦੇ। ਹੈਲੋ।
ਐ ਨਹੀਂ ਕਰਦੀ ਇਹ।
ਅੱਜ ਪਾਈ ਇਹ ਮੇਰੀ ਨਵੀਂ।
ਹੈਂ?
ਫਿਰ ਬੀਬੀ ਨੇ ਮੱਲੋ ਮੱਲੀ ਲੈ।
ਜਾਂਦੇ ਆ, ਮੈਂ ਤਾਂ ਜਾਨੀ ਆ ਪਾਪੇ ਨਾਲ। ਦੇਖਿਓ ਉਹਨੂੰ ਆਇਆ ਮੰਮੀ ਜਾਂਦੀ ਆ। ਚਲ, ਜਾਂਦਾ ਪਾਪਾ ਜੀ ਤਾਂ। ਠੀਕ ਆ ਪਾਪਾ।
ਇਹਦੇ ਨਾ ਹਰ ਤੇਲ ਤੂਲ ਜਿਹਾ ਲਾ ਕੇ ਰੱਖਿਆ ਕਰੋ ਇੱਥੇ। ਉਹ ਤਾਂ ਹੀ ਤਾਂ ਜਾਮ ਹੋ ਜਾਂਦਾ ਹੈ। ਮਸਾਂ ਖੋਲ ਕੇ ਗਏ ਸੀ ਉੱਤੇ। ਆ ਇਹਨਾਂ ਨੂੰ ਮਨ ਨੂੰ ਬੰਦ ਲਿਆ।
ਹਾਂ।
ਚੰਗਾ ਵੀ।
ਠੀਕ ਆ ਪਾਪਾ ਜੀ, ਚੰਗਾ।
ਬਾਏ।
ਬਾਏ। ਚੰਗਾ, ਚੰਗਾ। ਹਾਂਜੀ, ਹੁਣ ਮੈਂ ਤੁਹਾਨੂੰ ਮੱਠੀਆਂ ਦਿਖਾਉਣੀ ਹੈਗੀ। ਬਾਹਲੇ ਸ਼ੌਂਕ ਨਾਲ ਬਾਹਲੀਆਂ ਵਧੀਆ ਬਣਾਉਂਦੇ ਆ। ਮੈਂ ਦੋ ਡੱਬਿਆਂ 'ਚ ਪਾ ਕੇ ਰੱਖਦੀ ਆ ਚਾਕ ਲਾ ਕੇ, ਕਿਉਂਕਿ ਨਹੀਂ ਤਾਂ ਨਾ ਫਿਰ ਉਹ ਲੱਗ ਜਾਂਦੀਆਂ ਕੀੜੀਆਂ। ਤੇ ਦਿਖਾਉਂਦੀ ਆ ਮੈਂ ਤੁਹਾਨੂੰ ਮੱਠੀਆਂ। ਆਹ ਦੇਖੋ, ਖੋਪਾ ਪਾਉਂਦੇ ਆ ਨਾਲੇ, ਤੇ ਨਾਲੇ ਖਸਖਸ, ਤੇ ਨਾਲੇ ਸੌਂਫ ਤੇ ਸੂਜੀ, ਇੰਨਾ ਕੁਛ ਪਾ ਕੇ ਫੇਰ ਬਣਾਉਂਦੇ ਹੈਗੇ। ਤੇ ਆਪਾਂ ਨੇ ਦੋ ਡੱਬਿਆਂ 'ਚ ਪਾ ਕੇ ਰੱਖ ਲਈਆਂ, ਤੇ ਮੈਂ ਨਾ ਫਿਰ ਕੀੜੀਆਂ ਲੱਗ ਜਾਂਦੀਆਂ ਨਹੀਂ ਤਾਂ। ਖਾਣ 'ਚ ਬਹੁਤ ਸਵਾਦ ਹੈ। ਤੁਸੀਂ ਭਲਾ ਇਹਨੂੰ ਇੱਕ ਮਹੀਨਾ ਰੱਖ ਲਓ, ਫਿਰ ਵੀ ਇਹ ਖਰਾਬ ਨਹੀਂ ਹੁੰਦੀਆਂ ਤੇ ਬਹੁਤ ਜ਼ਿਆਦਾ ਸਵਾਦ ਬਣਦੀਆਂ ਇਹ। ਗਰੇਸੀ ਬੈਠ ਗਈ ਮੇਰੇ ਮੂਹਰੇ ਸਿਆਣੀ ਬਣ ਕੇ। ਆਹ ਦੇਖੋ, ਮਾੜੀ ਜਿਹੀ ਪਾਤੀ ਇਹਨੂੰ ਮੈਂ। ਮੈਂ ਇਹਨੇ ਫਿਰ ਨਾ ਮਿੱਠਾ ਖਾਣਾ ਨਹੀਂ, ਨਹੀਂ ਤਾਂ ਫਿਰ ਇਹਦੇ ਵਾਲ ਲਹਿਣ ਲੱਗ ਜਾਂਦੇ ਜੇ ਮਿੱਠਾ ਪਾ ਦਈਏ। ਤੇ ਹਲਕੀ ਜਿਹੀ ਮਾੜੀ ਜਿਹੀ ਪਾਤੀ ਇਹਨੂੰ। ਗਰੇਚੀ, ਕੀ ਖਾਂਦਾ ਸੀ ਤੂੰ? ਮੇਰੇ ਹੱਥ ਵੱਲ ਝਾਕੀ ਜਾਂਦੀ।
ਪਾਪਾ ਜੀ ਵਗ ਗਏ ਤੇ ਹੁਣ ਮੈਂ ਆਪਦਾ ਕੋਈ ਜਿਹੜਾ ਕੰਮ ਕਰ ਲੂੰਗੀ। ਜਿੰਨਾ ਚਿਕਰ ਮਾਂ ਪਿਓ ਹੁੰਦਾ ਹੈ ਨਾ, ਓਨਾ ਚਿਕਰ ਹੀ ਬੰਦੇ ਨੂੰ ਆਸ ਜਿਹੀ ਹੁੰਦੀ ਆ ਆਪਦੇ ਪੇਕਿਆਂ ਦੀ। ਭੈਣ ਭਰਾ ਵੀ ਚਲੋ ਹੁੰਦੇ ਆ, ਭੈਣ ਭਰਾ ਵਰਤੋਂ ਦੀ ਸਕੀਰੀ ਹੁੰਦੀ ਹੈਗੀ, ਜਿਹੇ ਜਿਹਾ ਉਹ ਵਰਤਣਗੇ, ਉਹੋ ਜਿਹਾ ਬੰਦਾ ਵਰਤੀ ਜਾਂਦਾ। ਤੇ ਪਰ ਜਿੰਨਾ ਚਿਕਰ ਮਾਂ ਬਾਪ ਬੈਠਾ ਗਾ ਤੇ ਓਨਾ ਚਿਕਰ ਅਲੱਗ ਹੀ ਇੱਕ ਉਹ ਹੁੰਦਾ ਗਾ ਵੀ ਆਪਾਂ ਜਾਗੇ, ਮਿਲ ਗਏ, ਵੀ ਉਹਨਾਂ ਨੂੰ ਦੇਖੀਏ। ਤੇ ਹੁਣ ਵਿਚਾਰੇ ਜਿੰਨਾ ਚਿਰ ਤੁਰੇ ਫਿਰਦੇ ਹੈਗੇ, ਓਨਾ ਚਿਰ ਉਹਨਾਂ ਨੂੰ ਐਂ ਹੁੰਦਾ ਭਲਾ ਥੋੜ੍ਹੀ ਚੀਜ਼ ਬਣਾ ਕੇ ਲੈ ਕੇ ਆਉਣ, ਪਰ ਉਹ ਜ਼ਰੂਰ ਬਣਾ ਕੇ ਲੈ ਕੇ ਆਉਂਦੇ ਹੈਗੇ। ਆ ਸਾਡੇ ਵਿਆਹ ਨੂੰ ਵੀ ਮਤਲਬ ਵੀ ਮੇਰੇ 20-25 ਸਾਲ ਹੋ ਗਏ, ਫੇਰ ਵੀ ਉਹ ਹਾਲ ਤੱਕ ਆਉਂਦੇ ਆ, ਭਲਾ ਥੋੜ੍ਹੀ ਚੀਜ਼ ਲੈ ਕੇ ਆਉਣ। ਮੇਰੀ ਨਾਨੀ ਵੀ ਐਂ ਸੀ ਤੇ ਹੁਣ ਅਸੀਂ ਜਦੋਂ ਦੀ ਮੇਰੀ ਨਾਨੀ ਮੁੱਕੀ ਆ ਤੇ ਸਾਨੂੰ ਨਾਨਕਿਆਂ ਦਾ ਨਹੀਂ ਪਤਾ ਗਾ, ਕਿਉਂਕਿ ਨਾਨਾ ਨਾਨੀ ਨਾਲ ਹੀ ਨਾਨਕੇ ਹੁੰਦੇ ਹੈਗੇ। ਤੇ ਬੱਚਿਆਂ ਨੂੰ ਵੀ ਆਸ ਹੁੰਦੀ ਹੈਗੀ, ਬੱਚਿਆਂ ਨਾਲ ਨਾਲ ਇੱਕ ਧੀ ਨੂੰ ਵੀ ਆਸ ਹੁੰਦੀ ਹੈਗੀ। ਹੁਣ ਮੈਨੂੰ ਕੱਲ੍ਹ ਪਾਪੇ ਜੀ ਦਾ ਫੋਨ ਆਇਆ ਸੀਗਾ ਵੀ ਮੈਂ ਆਊਂਗਾ, ਤੇ ਕੱਲ੍ਹ ਮੈਨੂੰ ਐਂ ਹੀ ਲੱਗੀ ਗਿਆ, ਮੈਂ ਕਿਹਾ ਚਲੋ ਵੀ ਆ ਜਾਣਗੇ। ਕੱਲ੍ਹ ਮੈਂ ਉਡੀਕੀ ਗਈ, ਕੱਲ੍ਹ ਆਏ ਨਹੀਂ ਗੇ ਤੇ ਅੱਜ ਸੁਬਾਹ ਹੀ ਆ ਗਏ। ਅੱਜ ਮੈਨੂੰ ਸਮਾਂ ਦੀ ਪਤਾ ਨਹੀਂ ਸੀਗਾ ਵੀ ਅੱਜ ਆਉਣਗੇ, ਤੇ ਤਾਂ ਕਰਕੇ। ਤੇ ਚਲੋ ਜੀ, ਮੇਰੇ ਤਾਂ ਹਜੇ ਭੈਣ ਭਰਾ ਵੀ ਚਲੋ ਵਧੀਆ ਹੈਗੇ, ਐ ਨਹੀਂ ਹਰ ਇੱਕ ਚੀਜ਼ ਦਿਨ ਤਿਉਹਾਰ ਉਹ ਵੀ ਆਉਂਦੇ ਹੈਗੇ। ਕੋਈ ਐ ਨਹੀਂ ਹੈਗਾ ਵੀ ਉਹ ਆਉਂਦੇ ਨਹੀਂ ਗੇ ਜਾਂ ਫਿਰ ਵੀ ਉਹ ਮੈਨੂੰ ਉਹ ਨਹੀਂ ਕਰਦੇ, ਲੀੜਾ ਕੱਪੜਾ ਵੀ ਬਣਾ ਕੇ ਦਿੰਦੇ ਹੈਗੇ ਹਾਲੇ ਤੱਕ। ਤੇ ਪਰ ਮਾਂ ਪਿਓ ਦੀ ਇੱਕ ਅਲੱਗ ਹੀ ਗੱਲ ਹੁੰਦੀ ਹੈਗੀ। ਤੇ ਹੁਣ ਮਾੜਾ ਮੋਟਾ ਜਿਹੜਾ ਮੇਰਾ ਕੰਮ ਆ, ਮੈਂ ਉਹ ਕਰੂੰਗੀ। 2 ਮਿੰਟ ਲੈਂਦੀ ਮੈਂ ਹਵਾ ਇੱਥੇ ਬਹਿ ਕੇ। ਹਾਂਜੀ, ਅੱਜ ਮੈਂ ਰੋਟੀ ਨਹੀਂ ਖਾਧੀ ਸੀਗੀ ਤੇ ਆਂਗਣਵਾੜੀ ਮੈਂ ਉਵੇਂ ਵਗ ਗਈ। ਹੁਣ ਮੈਂ ਖਾਊਂਗੀ ਰੋਟੀ। ਪਾਪਾ ਜੀ ਵੀ ਆ ਕੇ ਵਗ ਗਏ ਤੇ ਉਹਨਾਂ ਨੇ ਵੀ ਰੋਟੀ ਨਹੀਂ ਖਾਧੀ ਗੀ, ਚਾਹ ਪੀਤੀ ਸੀਗੀ, ਕਹਿੰਦੇ ਰੋਟੀ ਮੈਂ ਖਾਣੀ ਨਹੀਂ। ਤੇ ਸਬਜ਼ੀ ਮੈਂ ਗਰਮ ਕਰਕੇ ਤੇ ਖਾਂਦੀ ਪਹਿਲਾਂ ਇੱਕ ਅੱਧੀ ਰੋਟੀ, ਕਿਉਂਕਿ ਮੈਂ ਜਦੋਂ ਪਾਪਾ ਜੀ ਆਏ ਸੀ ਉਦੋਂ ਮੈਂ ਪੀ ਲਈ ਸੀਗੀ ਚਾਹ, ਭੁੱਖ ਨਹੀਂ ਲੱਗੀ ਤੇ ਤਿੰਨ ਚਾਰ ਖਾ ਲਈਆਂ ਸੀਗੀਆਂ ਮੱਠੀਆਂ। ਭਾਂਡੇ ਮੇਰੇ ਸੁਬਾਹ ਵਾਲੇ ਮਾਂਜਣ ਵਾਲੇ ਪਏ ਆ, ਭਾਂਡੇ ਵੀ ਮਾਂਜੂੰਗੀ। ਤੇ ਬਾਕੀ ਚਾਦਰ ਵਗੈਰਾ ਮੈਂ ਬਦਲਤੀ ਸੀਗੀ ਕੱਲ੍ਹ ਸ਼ਾਮ ਨੂੰ, ਉਦੋਂ ਆਪਾਂ ਨੇ ਵੀਡੀਓ ਨਹੀਂ ਬਣਾਈ ਗੀ। ਕੱਲ੍ਹ ਮੈਂ ਕੱਪੜੇ ਵੀ ਵਾਹਵਾ ਧੋਤੇ ਹੈਗੇ। ਆਹ ਵਾਲੀ ਚਾਦਰ ਗ੍ਰੇਸੀ ਨੂੰ ਵਿਛਾ ਕੇ ਦਿੱਤੀ ਹੈ ਮੈਂ। ਆਹ ਉਹਦਾ ਮੁੰਨੂ ਪਿਆ, ਉਹਦੇ ਨਾਲ ਖੇਡਦੀ ਹੈ। ਆਹ ਨਾ ਕੂਲਰ ਚੱਲਦਾ ਸੀਗਾ, ਇਕੱਠਾ ਹੋ ਜਾਂਦਾ ਹੈਗਾ। ਗ੍ਰੇਸੀ ਆ ਜਾ, ਬਾਹਰ ਫਿਰਦੀ ਹੈਗੀ ਉਹ। ਆਹ ਵਾਲੀ ਚਾਦਰ ਵਿਛਾਈ ਸੀਗੀ ਮੈਂ। ਇੱਧਰ ਨਵੀ ਆ ਗਈ। ਹੈਲੋ, ਤੇਰਾ ਨਾਨਾ ਤਾਂ ਆ ਕੇ ਗਿਆ, ਆਇਆ ਸੀ ਪਾਪਾ। ਲੈ, ਆ ਦੇ ਮਹਾਰਾਣੀ। ਅੱਜ ਨਵੀ ਨੂੰ ਛੁੱਟੀ ਜਲਦੀ ਹੋ ਗਈ ਕਿਉਂਕਿ ਇਹਨਾਂ ਦੇ ਨਾ ਉੱਥੇ ਮਤਲਬ ਵੀ ਲਾਈਟ ਖਰਾਬ ਹੋ ਗਈ ਸਕੂਲ ਦੀ, ਹੈ ਨਾ। ਚਲੋ। ਹਾਂਜੀ, ਇੱਧਰ ਆਪਣੀ ਚਾਹ ਬਣੀ ਜਾਂਦੀ ਹੈਗੀ।
ਜਾਮਣਾਂ ਥੋੜ੍ਹੀਆਂ ਜਿਹੀਆਂ ਰਹਿ ਗਈਆਂ, ਮੈਂ ਨਾ ਭੁੱਚੋ ਵਾਲੇ ਪਾਪੇ ਨੂੰ ਫੜਾਤੀਆਂ, ਮੈਂ ਚਲੋ ਉਹ ਵੀ ਖਾ ਲੈਣਗੇ। ਤੇ ਆਹ ਪਤੀਸਾ ਲੈ ਕੇ ਆਇਆ ਸੀਗਾ ਪਾਪਾ ਨਵੀ ਵਾਸਤੇ ਸਪੈਸ਼ਲ, ਉਹਨੂੰ ਪਤਾ ਨਹੀਂ, ਮੈਂ ਜਾ ਕੇ ਦਿਖਾਉਂਦੀ ਹਾਂ। ਨੀ ਪੰਡ ਕੱਪੜਿਆਂ ਦੀ ਮੇਰੀ ਤੈਅ ਮਾਰਨ ਵਾਲੀ ਪਈ ਐ। ਤੇਰੇ ਵਾਸਤੇ ਸਪੈਸ਼ਲ ਚੀਜ਼ ਲਿਆਇਆ ਸੀ ਪਾਪਾ, ਪਤਾ ਤੈਨੂੰ? ਕੀ ਕੀ ਲਿਆਇਆ ਸੀ ਦੱਸ। ਇੱਕ ਆ ਲੈ। ਤੇ ਪਾਪੇ ਨੂੰ, ਨਾਨੇ ਨੂੰ thank you ਤਾਂ ਬੋਲ ਦੇ। ਹੈਂ? ਸੁਣਿਆ ਤਾਂ ਹੈ ਨਹੀਂ। ਹੈਂ? ਕਿਵੇਂ ਆ? ਠੀਕ ਹੈ। ਹਾਂਜੀ, ਆਪਾਂ ਬਣਾਈਆਂ ਤੋਰੀਆਂ ਘਿਓ ਤੇ। ਬਹੁਤ ਸਵਾਦ ਬਣੀਆਂ ਜੀ। ਤੇ ਇੱਧਰ ਦੁੱਧ ਨੂੰ ਉਬਾਲਾ ਵੀ ਦੇਤਾ ਤੇ ਆਪਾਂ ਹੁਣ ਬਣਾਵਾਂਗੇ ਰੋਟੀ। ਤੇ ਪਹਿਲਾਂ ਆਪਾਂ ਫਟਾਫਟ ਬਣਾ ਲਈਏ ਰੋਟੀ।